ਜੀ ਪੀ ਸੀ ਦੇ ਲਈ ਅਫੀਸ਼ੀਅਲ ਮੇਲ ਹੈ ਉਹਦੇ ਤੇ ਅਤਰਾਜੋ ਅਬਜੈਕਸ਼ਨੇਬਲ ਥ੍ਰੈਟ ਜਿਹਨੂੰ ਕਹਿ ਸਕਦੇ ਆ ਮੇਲ ਆ ਰਹੀਆਂ ਨੇ ਉਹਦੇ ਤੇ ਇਮੀਡੀਏਟਲੀ ਜਿਹੜੀ ਹੈ ਪੁਲਿਸ ਵੱਲੋਂ ਐਕਸ਼ਨ ਲਏ ਗਿਆ ਸੀ ਔਰ ਪਹਿਲੇ ਦਿਨ ਤੋਂ ਹੀ ਅਸੀਂ ਬਹੁਤ ਮੁਸਤਦੀਨ ਇਨਵੈਸਟੀਗੇਸ਼ਨ ਜੁਟੇ ਹੋਏ ਆ ਐਸ ਜੀ ਪੀ ਸੀ ਸਾਰੀਆਂ ਅਥਾਰਟिटीज ਦਾ ਇਨ ਟੱਚ ਆ ਔਰ ਉਹਨਾਂ ਦੇ ਤਾਲਮੇਲ ਨਾਲ ਹੀ ਸਿਕਿਉਰਿਟੀ ਅਰੇਂਜਮੈਂਟਸ ਜਿਹੜੇ ਆ ਗੋਲਡਨ ਟੈਂਪਲ ਤੇ ਜਿਹੜਾ ਹਾਲਾ ਦਵਾਲਾ ਤੇ ਅੰਦਰ ਵੀ ਪਲੇਨ ਕੋਸਟ ਵੀ ਤੇ ਜਿਹੜੇ ਐਸਜੀਪੀਸੀ ਟਾਸਕ ਫੋਰਸ ਦੇ ਸਹਿਯੋਗ ਨਾਲ ਉੱਥੇ ਵੀ ਪੂਰੀ ਸਿਕਿਉਰਿਟੀ ਜਿਹੜੀ ਆ ਉਹ ਤਾਇਨਾਤ ਹੈ ਡੀਸੀਪੀ ਲੈਵਲ ਦੇ ਇੱਕ ਅਫਸਰ ਸਾਡੇ ਇਨਚਾਰਜ ਨੇ ਉੱਥੋਂ ਦੇ ਔਰ ਜਿਹੜੀ ਬੌਮ ਡਿਸਪੋਜ਼ਲ ਸਕਵਾਡ ਆ ਸਾਡੀ ਪੰਜਾਬ ਪੁਲਿਸ ਦੀ ਉਹ ਵੀ ਉੱਥੇ ਹਾਜ਼ਰ ਰੱਖੀ ਗਈ ਹੈ ਜਸਟ ਐਜ਼ ਅ ਪ੍ਰਿਕਾਸ਼ਨਰੀ ਮਈ ਹੈ ਇਸ ਤੋਂ ਇਲਾਵਾ ਜਿਹੜੀ ਐਸਓਜੀ ਸਾਡੀ ਹੈਡ ਸਪੈਸ਼ਲ ਆਪਰੇਸ਼ਨ ਗਰੁੱਪ ਦੀ ਉਹਦੀ ਵੀ ਟੁਕੜੀ ਉੱਥੇ ਹੈ ਸਾਡੀ ਆਪਣੀ ਸਵੈਟ ਟੀਮ ਵੀ ਹੈ ਐਂਟੀ ਰਾਇਡ ਪੁਲਿਸ ਫੋਰਸ ਵੀ ਡਿਪਲੋਏ ਕੀਤੀ ਗਈ ਹੈ ਤੋਂ ਮੈਂ ਤੁਹਾਡੇ ਮਾਧਿਅਮ ਨਾਲੇ ਸਾਰੇ ਸ਼ਰਧਾਲੂਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਇਹਦੀ ਕੇਸ ਦੀ ਕੀਤੀ ਜਾ ਰਹੀ ਹੈ ਕੋਈ ਘਬਰਾਉਣ ਦੀ ਗੱਲ ਨਹੀਂ ਹੈ ਪੁਲਿਸ ਜਿਹੜੀ ਹੈ ਉੱਥੇ ਪੂਰੀ ਤਰ੍ਹਾਂ ਚੌਕਸ ਹੈ ਔਰ ਪੂਰੇ ਸਕਿਉਰਿਟੀ ਅਰੇਂਜਮੈਂਟਸ ਇਨ ਪਲੇਸ ਨੇ ਔਰ এসজিপি ਦੇ ਸਹਿਯੋਗ ਨਾਲ ਬਰਿਆਦਾ ਨੂੰ ਰੱਖਦੇ ਹੋਏ ਸਾਰੇ ਅਰੇਂਜਮੈਂਟਸ ਪਲੇ ਆਰ ਇਨ ਪਲੇਸ ਇਸ ਤੋਂ ਲਗਵਾ ਜਿਹੜਾ ਇਨਵੈਸਟੀਗੇਟਿਵ ਪਾਰਟ ਹੈ ਉਹਦੇ ਚ ਵੀ ਅਸੀਂ ਸੈਂਟਰਲ ਏਜੰਸੀਜ਼ ਔਰ ਆਪਣਾ ਸਟੇਟ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਕਿਉਂਕਿ ਸਾਡੇ ਮਾਨਜੋਬ ਸੀਐਮ ਸਾਹਿਬ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਵੀ ਇਹਦੀ ਬਹੁਤ ক্লোਜ਼ਲੀ ਮੋਨਿਟਰ ਕੀਤੀ ਜਾ ਰਹੀ ਹੈ ਪਹਿਲੇ ਦਿਨ ਤੋਂ ਹੀ ਔਰ ਇਹਦੇ ਚ ਜਿਹੜੇ ਤੁਹਾਨੂੰ ਜਿਵੇਂ ਪਤਾ ਹੈ ਇਹ ਸਾਈਬਰ ਸਪੇਸ ਇੱਕ ਬੜੀ ਵਾਸਟ ਸਪੇਸ ਹੈਗੀ ਹੈ ਬਹੁਤ ਤਰ੍ਹਾਂ ਦੇ ਟੈਕਨੋਲੋਜੀਜ਼ ਯੂਜ਼ ਕੀਤੀਆਂ ਜਾਂਦੀਆਂ ਹਨ ਬਹੁਤ ਸਾਰੀਆਂ ਫੋਰਨ ਬੇਸ ਕੰਪਨੀਆਂ ਜ਼ਿਆਦਾ ਇਹਦੇ ਚ ਜਿਹੜੇ ਆਪਣੇ ਨੇਟਿਵ ਦੇ ਜਿਹੜੇ ਯੂਜ਼ਰਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਉਹਨਾਂ ਵੱਲੋਂ ਪਲੈਟਫਾਰਮਸ ਔਰ ਬਹੁਤ ਸਾਰੀਆਂ ਮੇਨ ਕੰਪਨੀ ਜਿਵੇਂ ਮਾਈਕਰੋਸਾਫਟ ਹੈ ਜਾਂ ਹੋਰ ਹੈ ਉਹ ਅੱਗੇ ਲੀਜ਼ ਵੀ ਕਰਦੇ ਆ ਆਪਣੀਆਂ ਜਿਹੜੀਆਂ ਕੰਪਨੀਆਂਜ਼ ਨੂੰ ਸੋ ਉਹਦੇ ਚ ਕਈ ਵਾਰ ਰਿਪਲਾਈ ਵਗੈਰਾ ਜਿਹੜੇ ਅਸੀਂ ਮੰਗਦੇ ਆ ਉਹਦੇ ਟਾਈਮ ਲੱਗ ਜਾਂਦਾ ਔਰ ਜੋ ਕੰਟੈਂਟਸ ਨੇ ਹੁਣ ਤੱਕ ਦੀਆਂ ਮੇਲ ਜਿਹੜੀਆਂ ਆਈਆਂ ਅਸੀਂ ਇਸ ਵੰਚ ਦੋ ਐਫ ਆਈ ਆਰਸ ਵੀ ਦਰਜ ਕਰ ਚੁੱਕੇ ਹਾਂ ਉਹਦੇ ਚ ਮੇਨਲੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਮੁਲਕ ਦੀਆਂ ਉਹਨਾਂ ਬਾਰੇ ਹੈਗਾ ਉਹਦੇ ਚ ਬੇਸਿਕਲੀ ਤਾਮਿਲਨਾਡ ਬਾਰੇ ਜ਼ਿਆਦਾ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੀ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੇ ਕੁਝ ਜਿਹੜੇ ਆ ਇਨਸੀਡੈਂਟਸ ਨੇ ਉਹਨਾਂ ਬਾਰੇ ਇਹਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਜਗਾ ਦੇ ਵਿੱਚ ਨਾਲ ਟੈਗ ਕੀਤਾ ਜਾਂਦਾ ਹੈ ਔਰ ਸ੍ਰੀ ਦਰਬਾਰ ਸਾਹਿਬ ਬਾਰੇ ਜ਼ਿਕਰ ਥੋੜਾ ਜਿਹਾ ਕਰਕੇ ਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਇਹਦੇ ਚ ਜੋ ਬੇ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ ਅਟੈਨਸ਼ਨ ਸੀਕ ਵੀ ਕਰਨਾ ਚਾਹੁੰਦੇ ਉਸ ਚੀਜ਼ਾਂ ਬਾਰੇ ਜਿਹੜੇ ਲੋਕਾਂ ਦੇ ਨਾਮ ਜ਼ਿਕਰ ਕੀਤੇ ਆ ਮੇਲਸ ਦੇ ਵਿੱਚ ਉਹ ਵੀ ਜਿਹੜੇ ਲੋਕ ਨੇ ਉਹ ਸਾਊਥ ਇੰਡੀਆ ਨੂੰ ਹੀ ਜ਼ਿਆਦਾਤਰ ਬਿਲੋਂਗ ਕਰਦੇ ਆ ਜੇ ਜਿਨ੍ਹਾਂ ਨੂੰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਅਟੈਂਸ਼ਨ ਜਿਵੇਂ ਸੀ ਕੀਤੀ ਜਾਂਦੀ ਹੈ ਬਟ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਆ ਉਹ ਸੈਂਟਰਲ ਏਜੰਸੀਜ਼ ਦੀ ਸਹਿਯੋਗ ਨਾਲ ਤੇ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗ ਨਾਲ ਅਸੀਂ ਫਰੀਦাবাদ ਪਹੁੰਚੇ ਜਿਹੜੀ ਸਾਨੂੰ ਇੱਕ ਲੀਡ ਮਿਲੀ ਸੀਗੀ ਉਹਦੇ ਤੇ ਕੰਮ ਕੀਤਾ ਜਾ ਰਿਹਾ ਸ਼ੁਭਮ ਦੁਬੇ ਨਾਮ ਦਾ ਇੱਕ ਸੌਫਟਵੇਅਰ ਇੰਜੀਨੀਅਰ ਹੈ ਉਰਵਾਸੀ ਰਾਉਂਡ ਅਪ ਕੀਤਾ ਉਹਦੀ ਡਿਟੇਲ ਚ ਪੁੱਛਕਿਛ ਕੀਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਲੈਪਟਾਪ ਤੇ ਫੋਨ ਉਹ ਵੀ ਕਬਜ਼ੇ ਚ ਲੈ ਗਏ ਐ ਔਰ ਇਹਦੀ ਜਿਹੜੀ ਕੁਆਲਿਫਿਕੇਸ਼ਨ ਹੈ ਉਹ ਡੀਟੈਕਟ ਹੋ ਗਈ ਹੈ ਔਰ ਵੱਖ-ਵੱਖ ਕੰਪਨੀਆਂ ਚ ਕੰਮ ਕਰ ਚੁੱਕੇ ਐ ਬਟ ਅਜੇ ਉਹਦੇ ਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ਲ ਸਕਸੈਸ ਮਿਲੀ ਹੈ ਕਿਉਂਕਿ ਜਿੰਨੀਦਰ ਤੱਕ ਬਿਲਕੁਲ ਪਿੰਪੁਆਇੰਟ ਨਹੀਂ ਹੁੰਦਾ ਕਾਫੀ ਇਨਫੋਰਮੇਸ਼ਨ ਅਜੇ ਬਾਕੀ ਆਉਣੀ ਹੈ ਕੰਪਨੀਆਂ ਤੋਂ ਸਰਵਿਸ ਪ੍ਰੋਵਾਈਡਰਸ ਤੋਂ ਤੋਂ ਤੇ ਅਸੀਂ ਕੰਮ ਕਰ ਰਹੇ ਆ ਬਟ ਜਿਹੜੀ ਫਰਸਟ ਮੇਲ ਆਈ ਸੀ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਇਹ ਜਿੰਨੀ ਵੀ ਗੱਲ ਹੈ ਤੁਹਾਨੂੰ ఎవਰੀ ਡੇ ਮੈਂ ਅਪਡੇਟ ਕਰਦਾ ਹੀ ਆ ਔਰ ਸਾਡੇ ਵੱਲੋਂ ਕੋਈ ਅਜਿਹੀ ਚੀਜ਼ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕੇ ਤੇ ਨਾ ਕੀਤੀ ਜਾਂਦੀ ਹੋਵੇ ਸੋ ਆਪਾਂ ਰਿਯੂਮਰਸ ਤੋਂ ਵੀ ਇਕਲ ਚੇਚੇਤ ਵੀ ਰਹਿਣਾ ਹੈ ਕਿ ਮੈਂ ਸੰਗਤਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਂਹ ਤੇ ਆਪਾਂ ਸਾਰੇ ਨਤਮਸਤਕ ਹੁੰਨੇ ਆ ਤੇ ਅਸੀਂ ਪੂਰੀ ਤਰ੍ਹਾਂ ਮੁਸਤੈਦ ਆ ਔਰ ਉਸ ਤੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਤੁਹਾਨੂੰ ਸਕਸੈਸ ਦੱਸਾਂਗੇ ਅਕਿਊਜ਼ ਬਾਰੇ ਔਰ ਬ੍ਰੇਕਥਰੂਅ ਤੇ ਜਲਦੀ ਮਿਲ ਕੇ ਔਰ ਸਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਕਿਉਂਕਿ ਇਹ ਸਾਰਾ ਟਰਾਂਸਪੇਰੈਂਟਲੀ ਵਰਕ ਇੱਤੇ ਕੀਤਾ ਜਾ ਰਿਹਾ ਹੈ